Video ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਚਿੱਬੜਾਂ ਦੀ ਸਬਜ਼ੀ। ਇਹ ਸਾਡੇ ਮਸਾਲੇ ਨੇ ਤੇ ਚਿੱਬੜ ਅੱਧਾ ਕਿਲੋ ਆਪਾਂ ਨੇ ਚਿੱਬੜ ਲੈਤੇ ਨੇ। ਇਹਨਾਂ ਨੂੰ ਆਪਾਂ ਨੇ ਧੋ ਲਿਆ ਸੀਗਾ। ਹੁਣ ਆਪਾਂ ਇਹਨੂੰ ਛਿੱਲਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਇਹ ਚੈੱਕ ਕਰਨਾ ਵੀ ਇਹ ਕੌੜਾ ਹੈ ਕਿ ਮਿੱਠਾ, ਥੋੜ੍ਹਾ ਜਿਹਾ ਕੱਟ ਕੇ ਚੈੱਕ ਕਰਨਾ, ਇਹ ਜ਼ਰੂਰੀ ਆ। ਜੇ ਆਪਾਂ ਨਾ ਚੈੱਕ ਕਰਾਂਗੇ ਤਾਂ ਆਪਣੀ ਇੱਕ ਚਿੱਬੜ ਕੌੜਾ ਨਿਕਲਿਆ ਹੈ ਤਾਂ ਸਾਰੀ ਸਬਜ਼ੀ ਖਰਾਬ ਹੋ ਜੂਗੀ। ਇਸ ਕਰਕੇ ਆਪਾਂ ਨੂੰ ਚੈੱਕ ਕਰਨਾ ਜ਼ਰੂਰੀ ਹੈ। ਤੇ ਆਪਾਂ ਹੁਣ ਇਹਨੂੰ ਛਿੱਲ ਕੇ ਚੀਰਾਂਗੇ ਜੀ। ਆਪਾਂ ਨੇ ਸਾਰੀ ਸਬਜ਼ੀ ਚੀਰ ਲਈ ਆ, ਤੜਕਾ ਚੀਰ ਲਿਆ, ਚਿੱਬੜ ਵੀ ਚੀਰ ਲਏ ਨੇ। ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ। ਪਹਿਲਾਂ ਆਪਾਂ ਜੀਰਾ ਪਾਵਾਂਗੇ, ਸਾਬਤਾ ਧਨੀਆ, ਲਸਣ, ਹਰੀ ਮਿਰਚ, ਹੁਣ ਇਹ 'ਚ ਪਿਆਜ਼ ਪਾ ਦਾਂਗੇ, ਦੋ ਲਾਲ ਮਿਰਚਾਂ ਪਾ ਦਾਂਗੇ, ਹੁਣ ਟਮਾਟਰ ਪਾ ਦਾਂਗੇ ਇਹਦੇ ਵਿੱਚ। ਇਹਨੂੰ ਸਮਾਰ ਕੇ ਭੁੰਨਾਂਗੇ। ਮਸਾਲਾ ਪਾਵਾਂਗੇ ਜੀ, ਹਲਦੀ, ਮਿਰਚ, ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, ਥੋੜਾ ਜਿਹਾ ਪਾਣੀ ਪਾ ਦਾਂਗੇ ਤਾਂ ਕਿ ਸਮਾਰ ਕੇ ਰਿੱਝ ਜੇ। ਮਸਾਲਾ ਆਪਣਾ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਚਿੱਬੜ ਪਾ ਦਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਆਪਾਂ ਸੁੱਕੀ ਸਬਜ਼ੀ ਨਹੀਂ ਬਣਾਉਂਦੇ, ਆਪਾਂ ਤਰੀ ਵਾਲੀ ਸਬਜ਼ੀ ਬਣਾਵਾਂਗੇ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣੀ ਆ। ਇਹ ਸਬਜ਼ੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ। ਬੁਖਾਰ ਦੇ ਵਿੱਚ ਜੇ ਆਪਾਂ ਖਾਈ ਜਾਵੇ ਤਾਂ ਆਪਣਾ ਬੁਖਾਰ ਉਤਰ ਜਾਂਦਾ। ਇੰਨੀ ਵਧੀਆ ਸਬਜ਼ੀ ਹੈ ਇਹ। ਗੈਸ ਬੰਦ ਕਰ ਦਿੰਦੇ ਹਾਂ ਜੀ। ਵੀਡੀਓ ਵਧੀਆ ਲੱਗਦੀ ਹੈ ਜੀ, ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ, ਧੰਨਵਾਦ ਜੀ।